ਸਾਹਿਬ, ਵਿਸ਼ੇਸ਼ ਮਹਿਮਾਨ ਜੀ ਨੂੰ ਕਿ ਉਹਨਾਂ ਨੂੰ ਮਸ਼ਾਲ ਸੌਂਪਣ ਦੀ ਰਸਮ ਨਿਭਾਈ ਜਾਵੇ। ਔਰ ਮੈਂ ਸਾਰੇ ਮਹਿਮਾਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਪਲੀਜ਼ ਯਾਦਗਾਰ ਤਸਵੀਰ ਵਾਸਤੇ ਇਸ ਮਸ਼ਾਲ ਨੂੰ, ਇਹ ਮਸ਼ਾਲ ਜੋ ਸਾਡੇ ਕੋਲ ਪੁੱਜੀ ਹੈ, ਇੱਕ ਖੇਡਾਂ ਦੀ ਅਲਖ ਜ- ਜਗਾਉਣ ਦੇ ਵਿੱਚ, ਘਰ ਘਰ ਦੇ ਵਿੱਚ ਖੇਡਾਂ ਪਹੁੰਚਾਉਣ ਦੇ ਵਿੱਚ, ਤਾਂ ਕਿ ਕੋਈ ਵੀ ਖੇਡਾਂ ਤੋਂ ਵਾਂਝਾ ਨਾ ਰਹੇ। ਨਸ਼ਿਆਂ ਨੂੰ ਛੱਡੋ ਤੇ ਖੇਡਾਂ ਵੱਲ ਲੱਗੋ। ਸਾਡੇ ਪੰਜਾਬ ਸਰਕਾਰ ਦਾ ਇਹ ਤਹੀਆ ਹੈ, ਇਹ ਅਹਿਮ ਹੈ ਕਿ ਵੱਧ ਤੋਂ ਵੱਧ ਖਿਡਾਰੀ ਖੇਡਾਂ ਵੱਲ ਆਕਰਸ਼ਿਤ ਹੋਣ, ਵੱਧ ਤੋਂ ਵੱਧ ਖੇਡਾਂ ਨੂੰ ਘਰ ਘਰ 'ਚ ਖੇਡਿਆ ਜਾਵੇ, ਹਰ ਉਮਰ ਦਾ ਖੇਡਾਂ ਵੱਲ ਲੱਗ ਸਕੇ।
ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ, ਚੀਫ ਮਿਨਿਸਟਰ ਪੰਜਾਬ ਦਾ, ਕਿ ਉਹਨਾਂ ਨੇ ਪੰਜਾਬ ਨੂੰ ਇੱਕ ਨਵੀਂ ਚੇਤਨਾ ਦਿੱਤੀ ਸੀ। ਉਨੱਤੀ ਅਗਸਤ ਜਿਹੜਾ ਸਾਡਾ ਨੈਸ਼ਨਲ ਸਪੋਰਟਸ ਡੇ ਹੈ ਔਰ ਦੋ ਹਜ਼ਾਰ ਬਾਈ ਚ ਉਹਦੀ ਸ਼ੁਰੂਆਤ ਕੀਤੀ ਸੀ ਖੇਡਾਂ ਵਤਨ ਪੰਜਾਬ ਦੀਆਂ, ਜਿਹਦੇ ਵਿੱਚ ਦੇਖਿਆ ਤਿੰਨ ਲੱਖ ਤੋਂ ਜ਼ਿਆਦਾ ਪਾਰਟਿਸਪੈਂਟ ਜਿਹੜੇ ਆ ਦੋ ਹਜ਼ਾਰ ਬਾਈ, ਤੇਈ ਔਰ ਅੱਜ ਚੌਵੀ ਸ਼ੁਰੂ ਹੋਣ ਜਾ ਰਿਹਾ। ਔਰ ਇਹ ਜਿਹੜੀ ਮਸ਼ਾਲ ਹੈ, ਇਹ ਸਾਡੇ ਸ਼ਾਨ ਦੀ ਪ੍ਰਤੀਕ ਹੈ, ਮੈਂ ਕਹਿ ਸਕਦਾ, ਕਿਸੇ ਸਪੋਰਟਸਮੈਨ ਦੇ ਲਈ ਵੀ। ਔਰ ਮੇਰੇ ਨਾਲ ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਹੜੇ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਆ HOSHIARPUR ਤੋਂ ਔਰ ਸਪੋਰਟਸ ਲਵਰ ਵੀ ਹੈ, ਡਿਪਟੀ ਕਮਿਸ਼ਨਰ HOSHIARPUR ਕੋਮਲ ਮਿੱਤਲ ਜੀ, ਔਰ ਉਹਦੇ ਨਾਲ ਨਾਲ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਚੇਅਰਮੈਨ ਵਿਕਰਮ ਬੌਬੀ ਜੀ, ਸਾਰੇ ਸਾਥੀ ਜਿੰਨੇ ਵੀ ਆ, ਹੋਰ ਨੈਸ਼ਨਲ ਸਪੋਰਟਸਮੈਨ ਸਾਡੇ, ਇੰਟਰਨੈਸ਼ਨਲ ਸਪੋਰਟਸਮੈਨ ਸਰੋਜ ਬਾਲਾ ਜੀ, ਡੇਗਰਾ ਜੀ, ਹੋਰ ਬਹੁਤ ਸਾਰੇ ਸਪੋਰਟਸਮੈਨ, ਇਹ ਸਾਡੀ ਅੱਜ ਸ਼ਾਨ ਬਣ ਕੇ ਅਸੀਂ ਇਕੱਠੇ ਹੋ ਕੇ ਅੱਜ HOSHIARPUR ਦੀ ਸਪੋਰਟਸ ਨੂੰ ਅੱਗੇ ਜ਼ਿਲ੍ਹਾ ਬਲਾਕ ਪੱਧਰੀ ਲੈਵਲ ਤੋਂ ਉਹਨੂੰ ਲੈ ਕੇ ਜ਼ਿਲ੍ਹਾ ਪੱਧਰੀ, ਸਟੇਟ ਪੱਧਰੀ ਲੈ ਕੇ ਜਾਣ ਦੇ ਲਈ ਸਾਡੇ ਸਾਰੇ ਹੀ ਸਪੋਰਟਸ ਡਿਪਾਰਟਮੈਂਟ ਪ੍ਰਯਾਸਰਤ ਹੈ। ਸੋ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਸ ਅੱਜ ਦੀ ਜਿਹੜੀ ਸਵੇਰ ਹੈ, ਇਹਦਾ welcome ਕਰਦਾ, ਸਾਨੂੰ ਇਹ 'ਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਧੰਨਵਾਦ, ਜੈ ਹਿੰਦ।
ਖੇਡਾਂ ਵਤਨ ਪੰਜਾਬ ਦੀਆਂ ਪੂਰੇ ਪੰਜਾਬ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਗਈਆਂ ਕੀਤੀਆਂ ਗਈਆਂ ਨੇ ਔਰ ਮੈਂ ਮਾਨ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੀ ਸੋਚ ਸਦਕਾ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਖੇਡਾਂ ਹੈ, ਇਹ ਪੁਨਰ ਜੀਵਿਤ ਹੋਈਆਂ ਨੇ। ਸੋ ਇਸ ਨੂੰ ਉਤਸ਼ਾਹਿਤ ਕਰਨ ਦੇ ਲਈ ਅੱਜ ਜਿਹੜੀ ਹੈ ਮਿਸ਼ਾਲ ਰਿਲੇ ਸਾਡੇ ਇੱਥੇ HOSHIARPUR ਪਹੁੰਚੀ ਹੈ, ਮੈਂ ਸਵਾਗਤ ਕਰਦਾ ਤੇ ਲੁਧਿਆਣਾ ਤੋਂ ਸ਼ੁਰੂ ਹੋ ਕੇ ਜਿਹੜਾ ਸਮਾਪਨ, ਜਿਹੜਾ ਜੋ ਵੀ ਉਦਘਾਟਨ ਹੈ, ਉਹ ਸੰਗਰੂਰ ਦੇ ਵਿੱਚ ਹੋਏਗਾ। ਔਰ ਖੇਡਾਂ ਵਤਨ ਪੰਜਾਬ ਦੀਆਂ ਨੇ ਪੰਜਾਬ ਨੂੰ ਬਹੁਤ ਸਾਰੇ ਖਿਡਾਰੀ ਦੇਣੇ ਆ, ਬਹੁਤ ਸਾਰੇ national, state players, international athletes, players ਪੈਦਾ ਕਰਨੇ ਆ। ਸੋ ਮੈਂ ਪੂਰੀ ਉਮੀਦ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸੋਚ ਹੈ ਖੇਡਾਂ ਵਤਨ ਪੰਜਾਬ ਦੀਆਂ, ਇਹ ਜ਼ਰੂਰ ਪੰਜਾਬ ਦੇ ਵਿੱਚ ਰੰਗ ਲਿਆਉਣਗੀਆਂ। ਔਰ ਜਿੱਥੇ ਮਾਤਾ ਪਿਤਾ ਖਿਡਾਰੀਆਂ ਤੇ ਜਿਹੜੇ ਮਾਣ ਮਹਿਸੂਸ ਕਰਨਗੇ, ਉੱਥੇ ਹੀ ਪੰਜਾਬ ਦੇਸ਼ ਮਾਣ ਮਹਿਸੂਸ ਕਰੇਗਾ ਔਰ ਦੇਸ਼ ਦੇ ਵਿੱਚ ਜਿਹੜਾ ਕੋਈ ਨਸ਼ਿਆਂ ਦਾ ਕੋਹੜ ਹੈ, ਉਸ ਨੂੰ ਵੀ ਖਤਮ ਕਰਨ ਦੇ ਵਿੱਚ ਬਹੁਤ ਵੱਡੀਆਂ ਸਹਾਇਕ ਹੋਣਗੀਆਂ। Thank you.